ਸੋਸ਼ਲ ਮੀਡੀਆ ਤੇ ਲੋਕ ਇਹ ਗੱਲ ਕਹਿ ਰਹੇ ਆ ਕਿ 5 ਮਿੰਟ ਦੇ ਵਿੱਚ ਐਮਐਸਪੀ ਦੇਣੀ ਸੀ, 5 ਮਿੰਟ ਦੇ ਵਿੱਚ ਅਸਤੀਫਾ ਦੇ ਦਿੱਤਾ ਤੇ 5 ਮਿੰਟ ਦੇ ਵਿੱਚ ਅਸਤੀਫਾ ਵਾਪਸ ਲੈ ਲਿਆ। ਵਜ੍ਹਾ ਕੀ ਆ? ਅੰਦਰ ਖਾਤੇ ਮਾਜਰਾ ਕੀ ਆ? Anmol Gagan Mann 2020 ਦੇ ਵਿੱਚ ਆਮ ਆਦਮੀ ਪਾਰਟੀ 'ਚ ਦਾਖਲ ਹੋਏ, 2022 ਦੇ ਵਿੱਚ ਪਹਿਲੀ ਵਾਰ ਚੋਣ ਲੜੀ। ਉਸ ਚੋਣ ਦੇ ਵਿੱਚ 37,718 ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ, ਕਿਉਂਕਿ ਉਦੋਂ ਰਣਜੀਤ ਸਿੰਘ ਗਿੱਲ ਨੂੰ ਇਹਨਾਂ ਨੇ ਹਰਾਇਆ ਸੀ, ਅਕਾਲੀ ਦਲ ਦੇ ਉਮੀਦਵਾਰ ਨੂੰ। ਫਿਰ ਇੱਕਦਮ ਅਨਮੋਲ ਗਗਨ ਮਾਨ ਦਾ ਮਨ ਭਾਰਾ ਕਿਉਂ ਹੋ ਗਿਆ? ਉਹਨਾਂ ਦਾ ਦਿਲ ਭਾਰਾ ਕਿਉਂ ਹੋਣ ਲੱਗ ਪਿਆ? ਤੇ ਫਿਰ ਰਾਤੋਂ ਰਾਤ ਦਿਲ ਹੌਲਾ ਕਿਹੜੀ ਗੱਲੋਂ ਹੋ ਗਿਆ? ਸਵਾਲ ਇੱਥੇ ਪੈਦਾ ਹੁੰਦਾ। ਦਿਲ ਦਾ ਭਾਰਾ ਹੋ ਜਾਣਾ, ਮਨ ਭਾਰਾ ਹੋ ਜਾਣਾ, ਕਿਸੇ ਤੋਂ ਮਨ ਉਕਤਾ ਜਾਣਾ, ਕਿਸੇ ਤੋਂ ਖਿੱਝ ਜਾਣਾ, ਕੋਈ ਚੰਗਾ ਲੱਗਣੋਂ ਹਟ ਜਾਣਾ, ਇਹ ਸਾਡੇ ਪੰਜਾਬੀ ਸਮਾਜ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਆਮ ਗੱਲ ਆ। ਪਰ ਰਾਤੋਂ ਰਾਤ ਉਹ ਕਿਹੜਾ ਕਾਰਨ ਆ ਜਿਹਦੇ ਕਰਕੇ ਦਿਲ ਹੌਲਾ ਹੋ ਜਾਂਦਾ? ਚੰਗੇ ਤੋਂ ਚੰਗੇ ਡਾਕਟਰ ਦੀ ਦਵਾਈ ਲਈਏ, ਉਹ ਵੀ ਇਹ ਗੱਲ ਕਹਿੰਦਾ ਵੀ ਭਾਈ 2-3 ਦਿਨ ਲਗਾਤਾਰ ਖੁਰਾਕਾਂ ਖਾਣੀਆਂ ਪੈਣੀਆਂ। ਇੱਥੇ ਉਹ ਕਿਹੜੇ ਕਾਰਨ ਸੀ ਜਿਹਦੇ ਕਰਕੇ ਅਨਮੋਲ ਗਗਨ ਮਾਨ ਦਾ ਦਿਲ ਜਿਹੜਾ ਭਰਿਆ ਪਿਆ ਸੀ, ਉਹ ਦਿਲ ਹੌਲਾ ਹੋ ਗਿਆ? ਪਹਿਲਾਂ ਤਾਂ ਮੈਂ ਤੁਹਾਨੂੰ ਅਨਮੋਲ ਗਗਨ ਮਾਨ ਹੋਰਾਂ ਦੇ ਵੱਲੋਂ ਪਹਿਲੇ ਦਿਨ ਜਿਹੜਾ ਪੋਸਟ ਪਾ ਕੇ ਐਲਾਨ ਕੀਤਾ ਗਿਆ, ਉਹਦਾ ਵੇਰਵਾ ਸਾਂਝਾ ਕਰ ਦਿੰਦਾ। ਫਿਰ ਜਿਹੜਾ ਉਹਨਾਂ ਨੇ ਦੂਜੇ ਦਿਨ ਪੋਸਟ ਪਾ ਕੇ ਐਲਾਨ ਕੀਤਾ ਉਹ, ਤੇ ਫਿਰ ਅਮਨ ਅਰੋੜਾ ਜਿਹੜੇ ਕਿ ਉਹਨਾਂ ਨੂੰ ਆਪਣੇ ਭੈਣ ਜੀ ਕਹਿੰਦੇ ਨੇ ਸਤਿਕਾਰਯੋਗ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਮਨਾ ਕੇ ਆਏ ਆ ਜਾਂ ਕਹਿ ਲਈਏ ਸਮਝਾ ਕੇ ਆਏ ਆ, ਉਹਨਾਂ ਦੀ ਗੱਲ ਕਰਦੇ ਆ। ਪਹਿਲਾਂ ਲਿਖਿਆ ਅਨਮੋਲ ਗਗਨ ਮਾਨ ਨੇ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਨੂੰ ਛੱਡਣ ਦਾ ਫੈਸਲਾ ਕਰ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਨੇ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਆਸਾਂ ਦੇ ਉੱਤੇ ਖਰੀ ਉਤਰੇਗੀ। ਯਾਨੀ ਕਿ ਇਸ ਪੋਸਟ ਦੇ ਵਿੱਚ, ਇਸ ਐਲਾਨ ਦੇ ਵਿੱਚ ਦਿਲ ਭਾਰੀ ਹੈ, ਸਿਆਸਤ ਤੋਂ ਮਨ ਅੱਕਿਆ ਪਿਆ, ਸਿਆਸਤ ਦੇ ਵਿੱਚ ਹੁਣ ਮੈਂ ਰਹਿਣਾ ਨਹੀਂ ਚਾਹੁੰਦੀ ਤੇ ਮੈਂ ਪਾਰਟੀ ਦੇ ਸਪੀਕਰ ਸਾਹਿਬ ਨੂੰ ਜਾਂ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਅਸਤੀਫਾ ਸਵੀਕਾਰ ਕੀਤਾ ਜਾਵੇ। ਪਰ ਅਮਨ ਅਰੋੜਾ ਦੇ ਨਾਲ ਮਿਲਣੀ ਤੋਂ ਬਾਅਦ ਇਹ ਆਉਂਦਾ ਜੀ ਉਸੇ ਫੇਸਬੁੱਕ ਦੇ ਉੱਤੇ ਐਲਾਨ ਕਿ ਅੱਜ ਸਾਡੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸੁਨਾਮ ਜੀ ਦੇ ਨਾਲ ਮੁਲਾਕਾਤ ਹੋਈ ਹੈ। ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਜੀ ਦੇ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਮੈਂ ਸਵੀਕਾਰ ਕੀਤਾ ਹੈ। ਯਾਨੀ ਕਿ ਰਾਤੋਂ ਰਾਤ ਫੈਸਲਾ ਸਵੀਕਾਰ ਕੀਤਾ ਹੈ, ਇੱਕ ਰਾਤ ਪਹਿਲਾਂ ਆਪਾਂ ਅਸਤੀਫਾ ਦੇ ਦਿੱਤਾ ਹੈ, ਇਹਦਾ ਐਲਾਨ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਵਿਚਲੀ ਗੱਲ ਕੀ ਆ? ਗੱਲ ਅਸਲ ਦੇ ਵਿੱਚ ਵਿਚਲੀ ਇਹ ਆ ਕਿ ਜੇਕਰ ਬੀਬੀ ਅਨਮੋਲ ਗਗਨ ਮਾਨ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ, ਪੰਜਾਬ ਦੇ ਵਿੱਚ ਇੱਕ ਨਹੀਂ ਤਿੰਨ ਜ਼ਿਮਨੀ ਚੋਣਾਂ ਹੋਣੀਆਂ ਸੀ। ਤਰਨਤਾਰਨ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਸੀਟ ਖਾਲੀ ਆ, ਇਸ ਕਰਕੇ ਉੱਥੇ ਆਮ ਆਦਮੀ ਪਾਰਟੀ ਨੇ ਮੰਨਿਆ ਜਾ ਰਿਹਾ ਕਿ ਤਿੰਨ ਵਾਰ ਦੇ ਵਿਧਾਇਕ ਨੇ, ਜਿਹੜੇ ਸਾਬਕਾ ਵਿਧਾਇਕ ਨੇ ਹਰਮੀਤ ਸਿੰਘ ਸੰਧੂ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਦੇਣੀ ਆ। ਇਸ ਗੱਲ ਦੇ 100 ਦੇ ਵਿੱਚੋਂ 90% ਚਾਂਸ ਆ। ਚਲੋ ਉੱਥੇ ਤਾਂ ਡਾਕਟਰ ਸੋਹਲ ਸਾਹਿਬ ਦੀ ਮੌਤ ਤੋਂ ਬਾਅਦ ਸੀਟ ਖਾਲੀ ਹੋਈ, ਇਸ ਕਰਕੇ ਚਲੋ ਉੱਥੇ ਸੀਟ ਨੂੰ ਭਰਨਾ ਹੀ ਭਰਨਾ।
ਪਰ ਜੇਕਰ ਬੀਬੀ ਅਨਮੋਲ ਗਗਨ ਮਾਨ ਦਾ ਅਸਤੀਫਾ ਖਰੜ ਤੋਂ ਮਨਜ਼ੂਰ ਹੋ ਜਾਂਦਾ ਤੇ ਫਿਰ ਦੋ ਸੀਟਾਂ ਖਾਲੀ ਹੋਣੀਆਂ ਸੀ ਹੋਰ, ਕਿਉਂਕਿ ਇਸ ਤੋਂ ਪਹਿਲਾਂ ਬੰਗਾ ਤੋਂ ਅਕਾਲੀ ਦਲ ਦੀ ਸੀਟ ਦੇ ਉੱਤੇ ਜਿੱਤੇ ਹੋਏ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਆ। ਉਹਨਾਂ ਦਾ ਵੀ ਅਸਤੀਫਾ ਦਿੱਤਾ ਹੋਇਆ ਤੇ ਉਹਨਾਂ ਦਾ ਅਸਤੀਫਾ ਹਾਲੇ ਤੱਕ ਮਨਜ਼ੂਰ ਕਿਉਂ ਨਹੀਂ ਕੀਤਾ ਗਿਆ? ਇਹ ਗੱਲ ਹਾਈ ਕੋਰਟ ਤੱਕ ਪਹੁੰਚੀ ਹੋਈ ਆ। ਮਤਲਬ ਇਹ ਹੈ ਜੀ ਕਿ ਜੇਕਰ ਇਹਨਾਂ ਦਾ ਅਸਤੀਫਾ ਬੀਬੀ ਦਾ ਮਨਜ਼ੂਰ ਹੁੰਦਾ ਤੇ ਫਿਰ ਡਾਕਟਰ ਸੁੱਖੀ ਦਾ ਵੀ ਸ਼ਾਇਦ ਅਸਤੀਫਾ ਮਨਜ਼ੂਰ ਕਰਨਾ ਪੈਂਦਾ। ਫਿਰ ਪੰਜਾਬ ਦੇ ਵਿੱਚ ਇੱਕ ਨਹੀਂ, ਫਿਰ ਪੰਜਾਬ ਦੇ ਵਿੱਚ ਤਿੰਨ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਸੀ, ਤਰਨਤਾਰਨ ਦੇ ਵਿੱਚ, ਬੰਗਾ ਦੇ ਵਿੱਚ ਤੇ ਇਧਰ ਖਰੜ ਦੇ ਵਿੱਚ। ਸੋ ਮੰਨਿਆ ਜਾ ਰਿਹਾ ਵੀ ਇੱਕ ਤਾਂ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਤਿੰਨ ਤਿੰਨ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਇੱਕੋ ਵੇਲੇ ਦੇ ਵਿੱਚ ਨਹੀਂ ਚਾਹੁੰਦੀ। ਦੂਜੀ ਗੱਲ ਇਹ ਹੈ ਜੀ ਕਿ ਅਨਮੋਲ ਗਗਨ ਮਾਨ ਦੇ ਮਨ ਦੇ ਵਿੱਚ ਗੁੱਸਾ ਕਿਹੜਾ? ਗੁੱਸਾ ਅਸਲ ਦੇ ਵਿੱਚ ਇਸ ਗੱਲ ਦਾ ਕਿ 2024 ਦੇ ਵਿੱਚ ਉਹਨਾਂ ਦੇ ਕੋਲੋਂ ਮੰਤਰੀ ਵਾਲਾ ਅਹੁਦਾ ਵਾਪਸ ਲੈ ਲਿਆ ਤੇ ਜਦੋਂ ਮੰਤਰੀ ਵਾਲਾ ਅਹੁਦਾ ਵਾਪਸ ਲਿਆ, ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਵਾਂਗੂ ਕਦੇ ਇਹ ਗੱਲ ਨਹੀਂ ਕਹੀ ਕਿ ਮੈਂ ਮੰਤਰੀ ਬਣਨ ਵਾਸਤੇ, ਮੈਂ ਵਿਧਾਇਕ ਬਣਨ ਵਾਸਤੇ ਪਾਰਟੀ ਦੇ ਵਿੱਚ ਨਹੀਂ ਆਇਆ। ਧਾਲੀਵਾਲ ਸਾਹਿਬ ਦੇ ਨਾਲ ਵੀ ਬਹੁਤੀ ਚੰਗੀ ਨਹੀਂ ਹੋਈ, ਬੰਦੇ ਸਤਿਕਾਰਯੋਗ ਆ, ਇਮਾਨਦਾਰ ਆ, ਉਹਨਾਂ ਨੇ ਬਹੁਤ ਕੰਮ ਕੀਤਾ ਜਦੋਂ ਪੰਚਾਇਤ ਮੰਤਰੀ ਸੀ, ਹੋਰ ਵੱਖ-ਵੱਖ ਅਹੁਦਿਆਂ ਦੇ ਉੱਤੇ ਸੀ। ਪਰ ਗੱਲ ਇਹ ਜੀ ਕਿ ਉਹ ਅੱਜ ਸਿਰਫ ਤੇ ਸਿਰਫ ਵਿਧਾਇਕ ਆ। ਪਰ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਮੈਨੂੰ ਕੋਈ ਪਰਵਾਹ ਨਹੀਂ, ਮੈਂ ਜੇਕਰ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਇਆ, ਮੈਂ ਸਿਰਫ ਇਸ ਕਰਕੇ ਛੱਡ ਕੇ ਆਇਆ ਕਿ ਬਦਲਾਅ ਚਾਹੁੰਦਾ, ਮੈਨੂੰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਤੇ ਮੈਂ ਪਾਰਟੀ ਦੇ ਵਿੱਚ ਆ ਗਿਆ। ਪਰ ਬੀਬੀ ਅਨਮੋਲ ਗਗਨ ਮਾਨ ਨੇ ਇਹ ਗੱਲ ਨਹੀਂ ਕਹੀ, ਜਿਵੇਂ ਕਿ ਮੀਡੀਆ ਦੇ ਵਿੱਚ ਆਈ ਹੈ ਕਿ ਭਾਈ ਮੈਂ ਸਿਰਫ ਤੇ ਸਿਰਫ ਵਿਧਾਇਕ ਬਣਨ ਵਾਸਤੇ ਨਹੀਂ, ਮੈਂ ਮੰਤਰੀ ਬਣਨ ਵਾਸਤੇ ਨਹੀਂ, ਮੈਂ ਤਾਂ ਪੰਜਾਬ ਦੀ ਤਰੱਕੀ ਵਾਸਤੇ ਆਈ ਹਾਂ। ਉਦੋਂ ਉਹਨਾਂ ਨੇ ਗੱਲ ਕਹੀ ਸੀ ਕਿ 5 ਮਿੰਟ ਦੇ ਵਿੱਚ ਐਮਐਸਪੀ ਦੇਣ ਵਾਸਤੇ ਆਵਾਂਗੇ। ਉਦੋਂ ਗੱਲ ਕਹਿੰਦੇ ਸੀ ਵੀ ਭਾਈ ਕੈਪਟਨ ਅਸਤੀਫਾ ਦੇਵੇ, ਚੁਟਕੀਆਂ ਦੇ ਵਿੱਚ ਐਮਐਸਪੀ ਮਿਲ ਜਾਣੀ ਆ। ਪਰ ਇਵੇਂ ਮਿਲਦੀ ਨਹੀਂ ਹੁੰਦੀ, ਇਵੇਂ ਮਿਲੀ ਨਹੀਂ, ਪਰ ਮਿਲਣੀ ਜ਼ਰੂਰ ਚਾਹੀਦੀ ਹੈ, ਇਹ ਮੇਰੀ ਦਿਲੀ ਤੌਰ ਦੇ ਉੱਤੇ ਕਾਮਨਾ। ਕਹਿੰਦੇ ਆ ਕਿ ਜਦੋਂ ਬੀਬੀ ਜੀ ਦੇ ਕੋਲੋਂ ਮੰਤਰੀ ਅਹੁਦਾ ਵਾਪਸ ਲੈ ਲਿਆ, ਫਿਰ ਉਹਨਾਂ ਦੇ ਹਲਕੇ ਦੇ ਵੱਲ ਤਵੱਜੋ ਦੇਣੀ ਵੀ ਘਟਾ ਦਿੱਤੀ ਪਾਰਟੀ ਹਾਈਕਮਾਨ ਨੇ। ਉਹਨਾਂ ਦੇ ਕਹੇ ਦੇ ਉੱਤੇ ਬਹੁਤੇ ਕੰਮ ਹੁੰਦੇ ਨਹੀਂ ਤੇ ਸਮੇਂ-ਸਮੇਂ ਦੇ ਉੱਤੇ ਕੁਝ ਕੁ ਲੋਕਾਂ ਨੇ, ਵਿਰੋਧੀਆਂ ਨੇ ਇਹ ਵੀ ਦੋਸ਼ ਲਾਏ ਕਿ ਬੀਬੀ ਜੀ ਦੇ ਆਲੇ ਦੁਆਲੇ ਦੇ ਕੁਝ ਕੁ ਲੋਕ ਰੁਪਈਏ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਪਏ ਆ। ਖਬਰਾਂ ਇਹ ਵੀ ਆਉਣ ਲੱਗ ਪਈਆਂ ਵੀ ਭਾਈ ਪਾਰਟੀ ਹਾਈਕਮਾਨ ਨਾ ਖੁਸ਼ ਆ। ਖਬਰਾਂ ਇਹ ਵੀ ਆਉਣ ਲੱਗ ਪਈਆਂ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਬੀਬੀ ਜੀ ਨੇ ਜਾਣਾ ਬੰਦ ਕਰਤਾ ਜਾਂ ਘਟਾਤਾ, ਜਾਂ ਜਾਂਦੇ ਆ ਤਾਂ ਕੋਈ ਸਰਗਰਮੀ ਨਹੀਂ ਹੁੰਦੀ। ਖਬਰਾਂ ਇਹ ਵੀ ਆਉਣ ਲੱਗ ਪਈਆਂ ਕਿ ਹਲਕੇ ਦੇ ਵਿੱਚ ਉਹਨਾਂ ਦੀ ਰਿਪੋਰਟ ਬਹੁਤੀ ਚੰਗੀ ਨਹੀਂ ਤੇ ਖਬਰਾਂ ਇਹ ਵੀ ਆਉਣ ਲੱਗ ਪਈਆਂ ਕਿ 2027 ਦੀਆਂ ਚੋਣਾਂ ਵਾਸਤੇ ਸ਼ਾਇਦ ਇਹਨਾਂ ਦੀ ਟਿਕਟ ਕੱਟ ਦਿੱਤੀ ਜਾਵੇ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਬੀਬੀ ਜੀ ਦਾ ਮਨ ਭਰਿਆ ਪਿਆ, ਨਾ ਕੇਜਰੀਵਾਲ ਸਾਹਿਬ ਸੁਣਦੇ ਆ, ਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਕੋਈ ਸੁਣਵਾਈ ਆ, ਨਾ ਹੋਰ ਵੱਖ-ਵੱਖ ਥਾਵਾਂ ਤੇ ਸੁਣਵਾਈ ਆ, ਇਸ ਕਰਕੇ ਨਿਰਾਸ਼ਾ ਦੇ ਆਲਮ ਦੇ ਵਿੱਚ ਆ। ਹੁਣ ਉੱਤੋਂ ਇੱਕ ਗੱਲ ਹੋਰ ਕਮਾਲ ਦੀ ਹੋ ਗਈ, ਕਿਉਂਕਿ ਉਹ ਰਣਜੀਤ ਸਿੰਘ ਗਿੱਲ ਜਿਹੜੇ ਕਿ 2022 ਦੇ ਵਿੱਚ ਇਹਨਾਂ ਨੇ 37,718 ਵੋਟਾਂ ਦੇ ਫਰਕ ਨਾਲ ਹਰਾਏ ਆ, ਉਹਨਾਂ ਨੇ ਅਕਾਲੀ ਦਲ ਨੂੰ ਤਾਂ ਛੱਡਿਆ ਹੀ ਸੀ, ਉਹਨਾਂ ਨੇ ਇਹ ਗੱਲ ਕਹਿਤੀ ਜੀ ਕਿ ਮੈਂ ਸਭ ਕੁਝ ਨੂੰ ਛੱਡ ਕੇ ਤੇ ਇਸ ਵੇਲੇ ਭਵਿੱਖ ਦੀ ਰਾਜਨੀਤੀ ਦੇ ਬਾਰੇ ਸੋਚਦਾ। ਅਕਾਲੀ ਦਲ ਦੇ ਵਿੱਚ ਸੀ, ਸੁਖਬੀਰ ਸਿੰਘ ਬਾਦਲ ਦੇ ਨੇੜਲਿਆਂ ਦੇ ਵਿੱਚੋਂ ਸੀ, ਰੀਅਲ ਅਸਟੇਟ ਦੇ ਵੱਡੇ ਕਾਰੋਬਾਰੀ ਆ, ਪਰ ਉਹਨਾਂ ਨੇ ਸੁਖਬੀਰ ਬਾਦਲ ਨੂੰ ਛੱਡ ਦਿੱਤਾ। ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਵੀ ਭਾਈ ਖਰੜ ਤੋਂ ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਹ ਹੋ ਸਕਦੇ ਆ। ਪਰ ਇੱਕ ਦਿਨ ਪਹਿਲਾਂ ਉਹਨਾਂ ਨੇ ਅਕਾਲੀ ਦਲ ਛੱਡਿਆ, ਅਗਲੇ ਦਿਨ ਬੀਬੀ ਦੇ ਅਸਤੀਫੇ ਦੀ ਖਬਰ ਆ ਗਈ ਤੇ ਮਤਲਬ ਇਹ ਹੋਇਆ ਜੀ ਕਿ ਰਣਜੀਤ ਸਿੰਘ ਗਿੱਲ ਹੁਣ ਆਮ ਆਦਮੀ ਪਾਰਟੀ ਚ ਆਉਣ ਲੱਗੇ, ਜ਼ਿਮਨੀ ਚੋਣ ਹੋਊਗੀ, ਉਹ ਖੜਨਗੇ, ਜ਼ਿਮਨੀ ਚੋਣ ਦੇ ਵਿੱਚ ਉਮੀਦਵਾਰ ਹੋਣਗੇ। ਹੁਣ ਇਸ ਗੱਲ ਤੇ ਭੰਬਲ ਭੂਸਾ ਪੈਦਾ ਹੋ ਗਿਆ, ਇਸ ਗੱਲ ਤੇ ਇੱਕਦਮ ਰੌਲਾ ਪੈ ਗਿਆ। ਉਧਰੋਂ ਰਣਜੀਤ ਸਿੰਘ ਨੇ ਵੀ ਇੱਕ ਗੱਲ ਪੋਸਟ ਪਾ ਕੇ ਕਹਿਤੀ ਕਿ ਭਾਈ ਹੁਣ ਰਾਜਨੀਤੀ ਦੇ ਵਿੱਚ ਕੁਝ ਨਵਾਂ ਕਰਨ ਦਾ ਵੇਲਾ ਆ ਗਿਆ, ਬਹੁਤ ਜਲਦ ਲੋਕਾਂ ਦੀ ਸੇਵਾ ਵਾਸਤੇ ਵੱਡਾ ਫੈਸਲਾ ਲਵਾਂਗੇ। ਇਹ ਸਾਰੀਆਂ ਗੱਲਾਂ ਦਾ ਜੋੜ ਮੇਲ ਇਹ ਸੀ ਕਿ ਭਾਈ ਆਮ ਆਦਮੀ ਪਾਰਟੀ ਕਈ ਕੁਝ ਅੰਦਰ ਖਾਤੇ ਮਿੱਥੀ ਬੈਠੀ ਆ, ਜਿਹਦੇ ਕਰਕੇ ਅਨਮੋਲ ਗਗਨ ਮਾਨ ਹੋਰੀ ਤੱਤੇ ਭਾਰੇ ਆ, ਅੰਦਰੋਂ ਤਪੇ ਹੋਏ, ਅੰਦਰੋਂ ਭਖੇ ਹੋਏ ਆ। ਪਰ ਐਨ ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਸ਼ਾਇਦ ਇਸ ਗੱਲ ਦਾ ਅਹਿਸਾਸ ਵੀ ਹੋਇਆ ਕਿ ਭਾਈ ਤਿੰਨ ਚੋਣਾਂ ਲੜਨ ਦੇ ਨਾਲੋਂ ਪਹਿਲਾਂ ਆਪਾਂ ਜ਼ਿਮਨੀ ਚੋਣ ਲੜ ਲਈਏ, ਇੱਕੋ ਚੋਣ ਲੜ ਲਈਏ ਜਿਹੜੀ ਕਿ ਤਰਨਤਾਰਨ ਵਾਲੀ ਹੈ, ਜਿੱਥੇ ਕਿ ਅਚਾਨਕ ਹਾਲਾਤ ਪੈਦਾ ਹੋਏ ਆ, ਜਿਵੇਂ ਕਿ ਇਸ ਤੋਂ ਪਹਿਲਾਂ ਲੁਧਿਆਣਾ ਪੱਛਮੀ ਵਾਲੀ ਸੀਟ ਦੇ ਉੱਤੇ ਗੋਗੀ ਸਾਹਿਬ ਦੀ ਮੌਤ ਤੋਂ ਬਾਅਦ ਹਾਲਾਤ ਪੈਦਾ ਹੋਏ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਇਸ ਵੇਲੇ ਕਹਿ ਦਈਏ ਵੀ ਚੁੱਪ ਕਰਾਇਆ, ਇਸ ਵੇਲੇ ਗੁੱਸਾ ਸ਼ਾਂਤ ਕੀਤਾ, ਇਸ ਵੇਲੇ ਗੁੱਸਾ ਠੰਡਾ ਕੀਤਾ ਤੇ ਬੀਬੀ ਜੀ ਨੇ ਇਹ ਗੱਲ ਕਹਿਤੀ ਹੈ ਕਿ ਪਾਰਟੀ ਦੇ ਕਨਵੀਨਰ ਸਾਹਿਬ ਨੇ ਜਿਹੜੇ ਜਾਂ ਹਾਈ ਕਮਾਨ ਆ ਜਿਹੜੀ, ਉਹਨੇ ਕਿਹਾ ਵੀ ਅਸਤੀਫਾ ਤੇਰਾ ਮਨਜ਼ੂਰ ਨਹੀਂ ਕਰਨਾ ਤੇ ਮੈਨੂੰ ਇਹ ਫੈਸਲਾ ਸਵੀਕਾਰ ਆ। ਰਾਤੋਂ ਰਾਤ ਫੈਸਲੇ ਲਏ ਨਹੀਂ ਜਾਂਦੇ ਹੁੰਦੇ, ਰਾਤੋਂ ਰਾਤ ਫੈਸਲੇ ਬਦਲਦੇ ਨਹੀਂ ਹੁੰਦੇ। ਜੇ ਕਿਸੇ ਬੰਦੇ ਨੇ ਵੈਸੇ ਵੀ ਕਿਸੇ ਸੰਸਥਾ ਦੀ ਪ੍ਰਧਾਨਗੀ ਜਾਂ ਜਨਰਲ ਸਕੱਤਰੀ ਛੱਡਣੀ ਹੋਵੇ ਤਾਂ ਉਹਦਾ ਚਿੱਤ ਨਹੀਂ ਕਰਦਾ ਹੁੰਦਾ ਛੱਡਣ ਨੂੰ। ਇੱਥੇ ਵਿਧਾਇਕੀ ਛੱਡਣ ਦੇ ਲਈ ਤਿਆਰੀ ਸੀ, ਤਾਂ ਮਤਲਬ ਇਹ ਹੈ ਜੀ ਕਿ 1 ਸਾਲ ਤੋਂ, 1.5 ਸਾਲ ਤੋਂ ਲਗਾਤਾਰ ਮਨ ਦੇ ਵਿੱਚ ਹਰਖ ਆ, ਉਹ ਹਰਖ 1 ਘੰਟੇ 'ਚ ਮੱਠਾ ਨਹੀਂ ਸੀ ਪੈ ਸਕਦਾ। ਪਰ ਇਹ ਗੱਲ ਕਹੀ ਹੋਊਗੀ ਕਿ ਭਾਈ ਇਸ ਵੇਲੇ ਪਾਰਟੀ ਦੀ ਬਿਹਤਰੀ ਵਾਸਤੇ ਗੱਲ ਇਹ ਆ ਕਿ ਤੁਸੀਂ ਸ਼ਾਂਤ ਰਹੋ, ਤੁਸੀਂ ਚੁੱਪ ਰਹੋ, ਤੁਹਾਡੇ ਹਲਕੇ ਦੇ ਕੰਮ ਹੁੰਦੇ ਰਹਿਣਗੇ ਤੇ 2027 ਦੇ ਵਿੱਚ ਤੁਹਾਨੂੰ ਹੀ ਟਿਕਟ ਦਿੱਤੀ ਜਾਊਗੀ, ਜਿਹੜੀ ਕਿ ਆਉਂਦੇ ਸਮੇਂ ਦੇ ਵਿੱਚ ਕਾਰਗੁਜ਼ਾਰੀ ਦੇ ਆਧਾਰ ਦੇ ਉੱਤੇ ਮਿਲਣੀ ਚਾਹੀਦੀ ਹੈ, ਸ਼ਾਇਦ ਮਿਲੇ ਵੀ। ਪਰ ਫਿਰ ਰਣਜੀਤ ਸਿੰਘ ਗਿੱਲ ਨੂੰ ਕਿੱਥੇ ਐਡਜਸਟ ਕਰਨਗੇ ਜੇਕਰ ਉਹ ਆਮ ਆਦਮੀ ਪਾਰਟੀ 'ਚ ਆ ਗਏ? ਹਾਲਾਂਕਿ ਉਹ ਆਏ ਨਹੀਂ। ਪਰ ਇਹ ਸਾਰੇ ਘਟਨਾਕ੍ਰਮ ਤੋਂ ਕੀ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਖਿਲਾਰੇ ਉਵੇਂ ਹਨ ਜਿਵੇਂ ਕਿ ਕਾਂਗਰਸ ਦੇ ਵਿੱਚ ਆ। ਆਮ ਆਦਮੀ ਪਾਰਟੀ ਦੇ ਵਿੱਚ ਉਹ ਕੁਝ ਚੱਲ ਰਿਹਾ ਜਿਹੜਾ ਹਾਲੇ ਤੱਕ ਢੱਕਣ ਚੱਕੇ ਤੋਂ ਕਹਿੰਦੇ ਵੀ ਭਾਫ ਬਾਹਰ ਨਿਕਲ ਆਉਂਦੀ ਆ, ਹਾਲੇ ਤੱਕ ਇਹ ਭਾਫ ਬਾਹਰ ਨਿਕਲ ਨਹੀਂ ਰਹੀ। ਪਰ ਜਦੋਂ ਬੀਬੀ ਦੇ ਵੱਲੋਂ ਅਸਤੀਫੇ ਦੀ ਗੱਲ ਕਹਿ ਦਿੱਤੀ ਗਈ, ਪੋਸਟ ਪਾਤੀ, ਤਾਂ ਪ੍ਰਗਟ ਸਿੰਘ ਦੇ ਵੱਲੋਂ ਇੱਕ ਮਹੱਤਵਪੂਰਨ ਬਿਆਨ ਜਾਰੀ ਕੀਤਾ ਗਿਆ। ਪ੍ਰਗਟ ਸਿੰਘ ਨੇ, ਜਲੰਧਰ ਛਾਉਣੀ ਦੇ ਵਿਧਾਇਕ ਨੇ ਪੋਸਟ ਪਾ ਕੇ ਗੱਲ ਕਹੀ ਕਿ ਬੀਬੀ ਜੀ ਦਾ ਮਨ ਭਰਿਆ, ਪਰ ਜਾਂਦੇ ਜਾਂਦੇ ਬੀਬੀ ਜੀ ਅਸਤੀਫਾ ਦਿੰਦੇ ਦਿੰਦੇ ਪੰਜਾਬ ਦੀਆਂ ਮੁੱਖ ਗੱਲਾਂ ਤਾਂ ਵਿਚਾਰ ਜਾਂਦੇ, ਗੱਲਾਂ ਕਹਿ ਜਾਂਦੇ ਜੀ ਕਿ ਮੈਂ ਕਿਹੜੀ ਗੱਲੋਂ ਔਖੀ ਆ, ਮੈਂ ਕਿਹੜੇ ਗੱਲੋਂ ਮੇਰਾ ਮਨ ਭਰਿਆ। ਉਹ ਲੈਂਡ ਪੂਲਿੰਗ ਨੀਤੀ ਦੇ ਬਾਰੇ, ਪੰਜਾਬ ਦੇ ਹੋਰ ਮਸਲਿਆਂ ਦੇ ਉੱਤੇ ਗੱਲ ਤਾਂ ਕਰ ਜਾਂਦੇ। ਤੇ ਜੇਕਰ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕਾਂ ਦਾ ਵੀ ਦਿਲ ਭਰਿਆ ਭਰਿਆ ਪਿਆ ਤੇ ਭਾਈ ਉਹ ਪਾਰਟੀ ਨੂੰ ਛੱਡਣ ਤੋਂ ਪਹਿਲਾਂ, ਵਿਧਾਇਕੀ ਛੱਡਣ ਤੋਂ ਪਹਿਲਾਂ ਉਹਨਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਜ਼ਰੂਰ ਕਰ ਜਿਓ। ਮਤਲਬ ਇਹ ਆ ਕਿ ਵਿਰੋਧੀਆਂ ਦੇ ਵੱਲੋਂ ਆਪਣੀ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਗਈ ਸੀ, ਸੱਤਾਧਾਰੀ ਧਿਰ ਨੂੰ ਘੇਰਾ ਪੈਣਾ ਸ਼ੁਰੂ ਹੋ ਗਿਆ ਸੀ। ਪਰ ਤੁਸੀਂ ਇਹ ਗੱਲ ਜ਼ਰੂਰ ਚੇਤੇ ਰੱਖੋ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਤੇ ਅਰਵਿੰਦ ਕੇਜਰੀਵਾਲ ਨੇ, ਦੋਵਾਂ ਨੇ, ਮਨੀਸ਼ ਸਿਸੋਦੀਆ ਨੇ, ਤਿੰਨਾਂ ਨੇ, ਜਾਂ ਪਾਰਟੀ ਦੇ ਕਿਸੇ ਵੀ ਹੋਰ ਮੰਤਰੀ ਨੇ, ਚੌਹਾਂ ਨੇ, ਪੰਜਾਂ ਨੇ, ਛੇਆਂ ਨੇ, ਅੱਠਾਂ ਨੇ, ਕਿਸੇ ਨੇ ਵੀ ਇਸ ਵਿਸ਼ੇ ਦੇ ਉੱਤੇ ਪ੍ਰਤੀਕਿਰਿਆ ਨਹੀਂ ਦਿੱਤੀ ਕਿ ਇਹ ਕਿਉਂ ਛੱਡ ਕੇ ਜਾਣਗੇ, ਅਸੀਂ ਮਨਾ ਕੇ ਆਵਾਂਗੇ। ਹਾਂ, ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਉਹ ਮੇਰੇ ਭੈਣ ਵਰਗੇ ਨੇ, ਮੈਂ ਉਹਨਾਂ ਨੂੰ ਮਨਾਉਂਗਾ, ਤੇ ਉਹ ਮਨਾ ਵੀ ਆਏ ਆ। ਗੱਲ ਮੁੱਕ ਗਈ ਆ। ਪਰ ਕੀ ਇਹ ਗੱਲ ਪੱਕੇ ਤੌਰ ਤੇ ਮੁੱਕੀ ਆ? ਕੀ ਇਹ ਗੱਲ ਵਕਤੀ ਤੌਰ ਤੇ ਮੁੱਕੀ ਆ? ਕੀ ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕ ਬੇਰਾਂ ਵਾਂਗੂ ਨਹੀਂ ਝੜਨਗੇ? ਕੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਲੋਕ 100% ਸੰਤੁਸ਼ਟ ਹੈ? ਕੀ ਇਸ ਵੇਲੇ ਆਮ ਆਦਮੀ ਪਾਰਟੀ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੀ ਉਤਰੀ ਹੈ? ਇਹ ਗੱਲਾਂ ਲੋਕਾਂ ਦੇ ਮਨਾਂ ਵਿੱਚ ਸਵਾਲ ਦੇ ਤੌਰ ਦੇ ਉੱਤੇ ਉੱਭਰ ਰਹੀਆਂ, ਉੱਭਰਨਗੀਆਂ। ਹਾਲ ਦੀ ਘੜੀ ਤਾਂ ਚਲੋ ਆਪਾਂ ਕਹਿੰਦੇ ਵੀ 1.5 1.75 ਸਾਲ ਪਏ ਆ, ਪਰ ਆਉਂਦੇ ਸਮੇਂ ਦੇ ਵਿੱਚ ਇਹ ਗੱਲਾਂ ਹੋਰ ਉੱਠਣਗੀਆਂ, ਇਹ ਜਵਾਰ ਭਾਟਾ ਬਣ ਬਣ ਕੇ ਨਿਕਲਣਗੀਆਂ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਗੱਲ ਦੀ ਸਮਾਪਤੀ ਕਰਦਾ। ਸਾਡਾ ਇੱਕ ਜਾਣਕਾਰ ਦਫ਼ਤਰ ਦੇ ਵਿੱਚ ਕੰਮ ਕਰਦਾ ਸੀ, ਕਿਸੇ ਮੀਡੀਆ ਦਫ਼ਤਰ ਦੇ ਵਿੱਚ ਕੰਮ ਕਰਦਾ ਸੀ। ਉਹਦੀ ਤਨਖਾਹ ਸੀ ਮੇਰਾ ਖਿਆਲ ਵੀ 15-17 ਹਜ਼ਾਰ ਰੁਪਈਆ। ਉਹਨੇ ਮਾਲਕਾਂ ਦੇ ਉੱਤੇ ਦਬਾਅ ਬਣਾਉਣ ਦੇ ਲਈ ਇਹ ਗੱਲ ਕਹਿਤੀ, ਕਹਿੰਦਾ ਜੀ ਕਿ ਮੈਨੂੰ ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੌਕੇ ਮਿਲਦੇ ਆ। ਉਹ ਕਹਿੰਦੇ ਜੀ ਜੇ ਮੌਕੇ ਮਿਲਦੇ ਆ ਤੇ ਭਾਈ ਫਿਰ ਤੁਹਾਨੂੰ ਜਾਣਾ ਚਾਹੀਦਾ। ਉਹ ਕਹਿੰਦਾ ਨਹੀਂ ਨਹੀਂ, ਪਰ ਮੈਂ ਜਾਣਾ ਨਹੀਂ ਚਾਹੁੰਦਾ। ਮਾਲਕ ਕਹਿੰਦੇ ਨਾ ਨਾ, ਤੈਨੂੰ ਜਾਣਾ ਚਾਹੀਦਾ, ਜੇ ਤੈਨੂੰ ਮੌਕੇ ਮਿਲਦੇ ਤੈਨੂੰ ਜਾਣਾ ਚਾਹੀਦਾ। ਉਹ ਫਿਰ ਆਪਦਾ ਬਚਾਅ ਪੱਖ ਚ ਆ ਕੇ, ਨਹੀਂ ਮੈਂ ਜਾਣਾ ਨਹੀਂ ਚਾਹੁੰਦਾ। ਪਰ ਮਾਲਕਾਂ ਨੇ ਉਹਦੀ ਪਾਰਟੀ ਕਰਵਾਤੀ ਦਫ਼ਤਰ ਦੇ ਵਿੱਚ। ਕਹਿੰਦੇ ਵੀ ਮੁੰਡਾ ਚੱਲਿਆ, ਇਹਨੂੰ ਤਰੱਕੀ ਬਹੁਤ ਮਿਲ ਰਹੀ ਆ, ਇਹਦੀ ਬੱਲੇ ਬੱਲੇ ਹੋ ਗਈ ਆ, ਇਹਨੂੰ ਸਾਰੇ ਜਣੇ ਵਧਾਈਆਂ ਦਿਓ, ਜੱਫੀ ਪਾ ਕੇ ਵਿਦਾ ਕਰੋ, ਇਹਨੂੰ ਹੁਣ 25,000 ਵਾਲਾ ਕੰਮ ਮਿਲਦਾ। ਉਹਨੂੰ 25,000 ਵਾਲਾ ਮਿਲਿਆ ਨਹੀਂ। ਇੱਧਰ ਆਪਾਂ ਥੋੜ੍ਹਾ ਜਿਹਾ ਭਾਰ ਵਧਾਉਣ ਦੇ ਲਈ ਤੇ 17-18 ਹਜ਼ਾਰ ਵਾਲੇ ਕੰਮ ਨੂੰ ਕਹਤਾ ਵੀ ਭਾਈ ਮੇਰੀ ਵਧਾਓ। ਇੱਧਰ ਵਧੀ ਨਹੀਂ, ਉਧਰ ਗੱਲ ਬਣੀ ਨਹੀਂ। ਸ਼ਾਇਦ ਇਹੀ ਕਾਰਨ ਰਾਜਨੀਤੀ ਦੇ ਵਿੱਚ ਹੈ, ਜਿੱਥੇ ਟਿਕੇ ਆ ਉੱਥੇ ਆਪਦਾ ਭਾਰ ਵਧਾਉਣ ਦੀ ਖਾਤਰ, ਆਪਦਾ ਮੁੱਲ ਵਧਾਉਣ ਦੀ ਖਾਤਰ ਅਸੀਂ ਦੂਜਿਆਂ ਦੇ ਇਸ਼ਾਰੇ ਕਰਦੇ ਹਾਂ। ਇਧਰਲੇ ਪਾਸੇ ਵਾਲੇ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਵੀ ਇਹ ਜਾਂਦੇ ਆ ਤਾਂ ਕੋਈ ਗੱਲ ਨਹੀਂ, ਸਾਡੇ ਕੋਲ ਤਾਂ ਵੈਸੇ ਚੱਕਵੇਂ ਚੁੱਲ੍ਹੇ ਬਹੁਤ ਆ, ਇਧਰੋਂ ਆ ਜਾ, ਇਧਰੋਂ ਆ ਜਾ, ਇਧਰੋਂ ਆ ਜਾ, ਇਧਰੋਂ ਆ ਜਾ, ਆਹ ਕੰਮ ਚੱਲੀ ਜਾਂਦਾ। ਸੋ ਗੱਲ ਨੂੰ ਸੋਚਣ ਵਿਚਾਰਨ ਦੀ ਲੋੜ ਆ। ਪੰਜਾਬ ਦੀ ਰਾਜਨੀਤੀ ਦੇ ਵਿੱਚ ਬੜੇ ਮੋੜ ਕੱਟੇ ਜਾ ਰਹੇ ਆ ਤੇ ਪੰਜਾਬ ਦੇ ਲੋਕ ਤੇਲ ਤੇ ਤੇਲ ਦੀ ਧਾਰ ਦੇਖਣ, ਹਾਲੇ ਬੜਾ ਕੁਝ ਹੋਣਾ ਬਾਕੀ ਆ।
ਕਾਂਗਰਸ ਨੇ, ਅਕਾਲੀ ਦਲ ਨੇ, ਬੀਜੇਪੀ ਨੇ ਭਵਿੱਖ 'ਚ ਕੀ ਕਰਨਾ ਵਕਤ ਦੱਸੂਗਾ, ਪਰ ਆਮ ਆਦਮੀ ਪਾਰਟੀ ਦੇ ਯੂ ਟਰਨ ਵਾਲੀ ਜਿਹੜੀ ਗੱਲ ਆ, ਉਹ ਬੀਬੀ ਅਨਮੋਲ ਗਗਨ ਮਾਨ ਦੇ ਰੂਪ ਦੇ ਵਿੱਚ ਫੇਰ ਸਾਹਮਣੇ ਆ ਗਈ ਆ। ਉਹ ਵਿਧਾਇਕਾ ਬਣੇ, ਉਹ ਮੰਤਰੀ ਬਣੇ, ਉਹ ਹੁਣ ਸਾਬਕਾ ਵੀ ਹੋਣ ਲੱਗੇ ਸੀ ਵਿਧਾਇਕਾ ਤੋਂ, ਉਹ ਫੇਰ ਮੁੜ ਆਏ। ਇਹ ਚਲੋ ਉਹਨਾਂ ਦੀ ਜ਼ਿੰਦਗੀ ਦੇ ਨਿੱਜੀ ਫੈਸਲੇ ਆ। ਉਹ ਭਵਿੱਖ ਦੇ ਵਿੱਚ ਗਾਉਂਦੇ ਹੀ ਨੇ ਜਾਂ ਰਾਜਨੀਤੀ ਵਿੱਚ ਆ ਕੇ ਪਛਤਾਉਂਦੇ ਹੀ ਨੇ, ਇਹ ਸਮਾਂ ਦੱਸੂਗਾ। ਪਰ ਪਿਛਲੇ ਕੁਝ ਕੁ ਘੰਟਿਆਂ ਵਿੱਚ ਰਾਤੋਂ ਰਾਤ ਜਿਹੜਾ ਮੋੜ ਆਇਆ, ਇਹਨੇ ਸਭ ਨੂੰ ਹੈਰਾਨ ਕਰਤਾ।